ਇੱਕ ਨਾ ਬਾਣੀ ਦੇ ਅੰਦਰ ਬਚਨ ਆਉਂਦਾ ਮਹਾਰਾਜ ਦਾ, ਬੜਾ ਗਿਆਨ ਭਰਪੂਰ ਬਚਨ ਵਾ। ਜਿਹੜੇ ਕੋਈ ਅੰਦਰੋਂ ਖੱਟਣਾ ਚਾਹੁੰਦੇ ਨੇ, ਕੋਈ ਅੰਦਰ ਦੀ ਰਹਿਮਤ ਲੈਣਾ ਚਾਹੁੰਦੇ ਨੇ ਗੁਰੂ ਪੀਰ ਦੀ, ਉਹਨਾਂ ਵਾਸਤੇ ਬੜਾ ਬਚਨ ਸਹਾਈ ਹੁੰਦਾ ਵਾ। ਉਹਦੇ 'ਚ ਮਹਾਰਾਜ ਬਚਨ ਕਰਦੇ ਆ, ਰਿੱਧ ਸਿੱਧ ਬੁੱਧ ਗਿਆਨ ਗੁਰੂ ਤੇ ਪਾਇਆ। ਇਹ ਜਿਹੜੀਆਂ ਚੀਜ਼ਾਂ ਵਾ ਨਾ, ਇਹ ਸਾਰੀਆਂ ਅੰਦਰ ਦੀਆਂ ਸ਼ਕਤੀਆਂ ਨੇ, ਅੰਦਰੋਂ ਪ੍ਰਾਪਤ ਹੋਣ ਵਾਲੀਆਂ ਨੇ। ਜਦੋਂ ਬੰਦੇ ਦਾ ਚਿੱਤ ਐ ਇਕਾਗਰ ਹੁੰਦਾ ਵਾ ਨਾ, ਉਦੋਂ ਹੀ ਚੀਜ਼ਾਂ ਪ੍ਰਾਪਤ ਹੁੰਦੀਆਂ ਵਾ ਤੇ ਹੁੰਦੀਆਂ ਗੁਰੂ ਰਾਹੀਂ ਆ। ਇਹ ਹੈ ਨਾ ਗੁਰ ਬਿਨ ਗਿਆਨ ਨਾ ਹੋਏ, ਜਿਹੜਾ ਕਿ ਬਚਨ ਸੁਣਦੇ ਆ। ਇਹ ਸਾਰੀਆਂ ਚੀਜ਼ਾਂ ਗੁਰੂ ਤੋਂ ਮਿਲਦੀਆਂ ਨੇ। ਉਹ ਕਿਸ ਰੂਪ ਵਿੱਚ ਗੁਰੂ ਦਿੰਦਾ ਹੈ? ਜਿੱਦਾਂ ਸ਼੍ਰੀ ਲਹਿਣਾ ਜੀ ਨੂੰ ਮੱਥੇ ਤੇ ਹੱਥ ਰੱਖ ਦਿੱਤਾ ਸੀ ਤੇ ਅੰਦਰ ਦੀ ਸਾਰੀ ਸੋਝੀ ਹੋ ਗਈ ਸੀ। ਜਿਹਨੂੰ ਬਾਣੀ 'ਚ ਬਚਨ ਆਉਂਦਾ ਕਿ ਤੈਂ ਧਰਿਓ ਮਸਤਕ ਹੱਥ ਸਹਿਜ। ਜਦੋਂ ਗੁਰੂ ਨਾਨਕ ਸਾਹਿਬ ਨੇ ਹੱਥ ਧਰਿਆ ਤੇ ਅੰਦਰ ਟਿਕ ਗਿਆ, ਤੇ ਜਦੋਂ ਅੰਦਰ ਟਿਕ ਗਿਆ ਤੇ ਅੰਦਰੋਂ ਫਿਰ ਗਿਆਨ, ਧਿਆਨ, ਬੁੱਧ, ਰਿੱਧੀਆਂ, ਸਿੱਧੀਆਂ ਇਹ ਸਾਰੀਆਂ ਮਿਲ ਗਈਆਂ। ਐਵੇਂ ਥੋੜ੍ਹਾ ਸ੍ਰੀ ਲਹਿਣਾ ਜੀ ਤੁਰਦੇ ਤੁਰਦੇ ਰੁਕ ਗਏ ਸਨ, ਕੋਈ ਰੁਕਣ ਦਾ ਕੋਈ ਕਾਰਨ ਹੋਏਗਾ। ਇਸੇ ਤਰ੍ਹਾਂ ਦੀ ਘਟਨਾ ਬਾਬਾ ਫਰੀਦ ਸਾਹਿਬ ਦੇ ਜੀਵਨ ਵਿੱਚ ਵਾਪਰਦੀ ਆ। ਜਦੋਂ ਮੁਲਤਾਨ ਜਾਂਦੇ ਆ ਨਾ, ਉੱਥੇ ਉਹਨਾਂ ਨੂੰ ਜਦੋਂ ਵਿੱਦਿਆ ਪੜ੍ਹਦੇ ਨੇ, ਇਲਮ ਪੜ੍ਹਦੇ ਰਹਿੰਦੇ, ਕੋਈ ਬਾਹਰੋਂ ਨਾ ਫਕੀਰ ਆਇਆ, ਪੀਰ ਆਇਆ, ਕਿਉਂਕਿ ਮੁਲਤਾਨ ਪੀਰਾਂ ਦਾ ਸ਼ਹਿਰ ਆ। ਇਹਨਾਂ ਨੇ ਦੁੱਧ ਕਟੋਰਾ, ਫਿਰ ਬਾਬਾ ਗਿਆ, ਉਹ ਮੇਲਿਓਂ ਬਾਬਾ ਉੱਠਿਆ, ਮੁਲਤਾਨੇ ਦੀ ਜ਼ਿਆਰਤ ਜਾਈ, ਅੱਗੋਂ ਪੀਰ ਮੁਲਤਾਨ ਦੇ। ਮੁਲਤਾਨ ਦੇ ਪੀਰ ਬੜੇ ਮਸ਼ਹੂਰ ਨੇ। ਬਾਬਾ ਫਰੀਦ ਉੱਥੇ ਪੜ੍ਹ ਰਹੇ ਨੇ ਕਿਸੇ ਮੌਲਵੀ ਦੇ ਕੋਲ, ਤੇ ਬਾਹਰੋਂ ਨਾ ਇੱਕ ਕੋਈ ਕਰਨੀਆਂ ਵਾਲਾ ਫੱਕਰ ਆਇਆ। ਉਹਨੂੰ ਵੇਖਣ ਲੋਕੀ ਗਏ ਤੇ ਬਾਬਾ ਫਰੀਦ ਵੀ ਗਿਆ ਦਰਸ਼ਨ ਕਰਨ ਵਾਸਤੇ ਕਿ ਸਾਧਾਂ ਦੇ ਦਰਸ਼ਨਾਂ ਦਾ ਵੱਡਾ ਫਲ ਵਾ, ਸਾਧ ਦਾ ਦਰਸ਼ਨ ਪੂਰਨ ਇਸ਼ਨਾਨ ਹੁੰਦਾ ਵਾ। ਬਾਬਾ ਫਰੀਦ ਗਏ ਤੇ ਉਹ ਫਕੀਰ ਨੇ ਉਹਨੂੰ ਪਛਾਣ ਲਿਆ ਵੀ ਇਹ ਰੱਬ ਦੇ ਕੋਈ ਖੋਜੀ ਜਾਪਦਾ ਬੰਦਾ ਮੈਨੂੰ। ਬਾਬਾ ਜੀ ਨੇ ਇੱਕ ਅਨਾਰ ਦਿੱਤਾ ਕੋਲੋਂ। ਸਮਸਤ ਦਰਵੇਜੀ ਨੇ ਬਾਬਾ ਫਰੀਦ ਸਾਹਿਬ ਜੀ ਨੂੰ ਕਹਿਣ ਲੱਗੇ, ਇਹ ਦਾਣਾ ਦਾਣਾ ਵੰਡ ਦੇ ਸਾਰਿਆਂ ਨੂੰ ਜਿੰਨੇ ਬੈਠੇ ਤੇ। ਇੱਕ ਦਾਣਾ ਡਿੱਗ ਪਿਆ ਵੰਡਦਿਆਂ ਤੇ ਮੁੜ ਕੇ ਬਾਬਾ ਫਰੀਦ ਸਾਹਿਬ ਨੇ ਨਾ ਉਹ ਦਾਣਾ ਆਪਣੇ ਮੂੰਹ 'ਚ ਪਾ ਲਿਆ, ਕਿਉਂਕਿ ਜਿਹੜਾ ਰੱਬ ਦਾ ਹੁੰਦਾ ਚੀਜ਼ ਗੁਰੂ ਵੱਲੋਂ ਦਿੱਤੀ ਉਹ ਪ੍ਰਸ਼ਾਦ ਹੁੰਦੀ, ਉਹ ਥੱਲੇ ਨਹੀਂ ਸੁੱਟਣੀ ਚਾਹੀਦੀ।
ਉਹ ਜਦੋਂ ਬਾਬਾ ਫਰੀਦ ਸਾਹਿਬ ਨੇ ਦਾਣਾ ਮੂੰਹ 'ਚ ਪਾਇਆ ਤੇ ਦਿਲ ਦਿਮਾਗ ਰੋਸ਼ਨ ਹੋ ਗਿਆ। ਅੰਦਰ ਐ ਇੱਕ ਰੱਬੀ ਯਾਦ ਨਾ, ਰੱਬੀ ਰਸ ਨਾ, ਜਿੱਦਾਂ ਲਹਿਣੇ ਦਾ ਭਰ ਗਿਆ ਸੀ ਨਾ, ਬਾਬਾ ਫਰੀਦ ਸਾਹਿਬ ਦਾ ਵੀ ਭਰ ਗਿਆ। ਆਮ ਦੁਨੀਆ ਸਾਰੀ ਖਾਲੀ ਫਿਰਨ ਡਈ ਹੈ। ਇਹਦੇ ਬਾਰੇ ਗੁਰੂ ਕੀ ਬਾਣੀ ਦਾ ਇੱਕ ਵਚਨ ਆਉਂਦਾ ਕਿ ਹਰ ਕਾ ਨਾਮ ਅੰਮ੍ਰਿਤ ਕਲ ਮਾਹੇ, ਇਹ ਨਿਧਾਨਾ ਸਾਧੂ ਪਾਏ। ਅੰਦਰ ਭਰ ਗਿਆ, ਅੰਦਰ ਟਿਕ ਗਿਆ ਤੇ ਬਾਬਾ ਫਰੀਦ ਸਾਹਿਬ ਨੇ ਮਨ 'ਚ ਫੁਰਨਾ ਬਣਾਇਆ ਕਿ ਫਰੀਦਾ, ਇੱਕ ਦਾਣੇ ਨੇ ਇੰਨਾ ਕੁਛ ਅੰਦਰ ਕਰ ਦਿੱਤਾ ਵਾ ਤੇ ਜੇ ਸਾਡਾ ਅਨਾਰ ਹੀ ਮਿਲ ਜਾਂਦਾ। ਉਸ ਜਿਹੜਾ ਦਰਵੇਸ਼ ਸੀ ਨਾ, ਉਹਨੇ ਫਰੀਦ ਨੂੰ ਆਖਿਆ, ਫਰੀਦਾ ਨਹੀਂ ਨਹੀਂ, ਇਹ ਗੁਰੂ ਪੀਰ ਦੀ ਜਿਹੜੀ ਰਹਿਮਤ ਹੁੰਦੀ ਆ, ਉਹ ਇੱਕ ਦਾਣੇ ਦਾਣਾ ਹੀ ਬੜਾ ਵੱਡੀ ਚੀਜ਼ ਹੁੰਦੀ ਆ। ਇਸ ਕਰਕੇ ਜਦੋਂ ਗੁਰੂ ਨੇ ਆਪਣੀ ਰਹਿਮਤ ਵਰਤਾਉਣੀ ਆ ਨਾ, ਉਹਨੇ ਪਤਾ ਨਹੀਂ ਕਿਸ ਰੂਪ ਵਿੱਚ ਵਰਤਾਉਣੀ ਆ। ਹੋ ਸਕਦਾ ਤੁਸੀਂ ਅੰਮ੍ਰਿਤ ਛਕਦੇ ਹੀ ਤੁਹਾਡੀ ਕੋਈ ਅੰਦਰ ਦੀ ਗੱਲ ਬਣ ਜਾਵੇ। ਕਈਆਂ ਦੀ ਥੋੜ੍ਹੀ ਥੋੜ੍ਹੀ ਉਦੋਂ ਬਣਦੀ ਆ, ਬਹੁਤੀ ਨਹੀਂ ਬਣਦੀ। ਉਦੋਂ ਬੰਦੇ ਦਾ ਨਿਤਨੇਮ ਸ਼ੁਰੂ ਹੋ ਜਾਂਦਾ ਹੈ, ਗੁਰੂ ਨਾਲ ਪਿਆਰ ਸ਼ੁਰੂ ਹੋ ਜਾਂਦਾ ਹੈ, ਇਹ ਗੁਰੂ ਕਲਾ ਵਰਤਾ ਦਿੰਦਾ ਹੈ। ਗੁਰੂ ਸਾਹਿਬ ਨੇ ਕਿਸ ਰੂਪ ਵਿੱਚ ਵਰਤਾਉਣੀ ਆ? ਤੁਸੀਂ ਕੋਈ ਸ਼ਬਦ ਐਸਾ ਸੁਣੋ ਤੇ ਅੰਦਰ ਦੀ ਸੋ ਸੋਝੀ ਹੋ ਜੇ, ਸੁਣਿਆ ਲਾਗੇ ਸਹਿਜ ਧਿਆਨ ਹੋ ਜੇ। ਹਾਂਜੀ, ਤੇ ਹੋ ਸਕਦਾ ਤੁਸੀਂ ਕਿਸੇ ਸਾਧੂ ਮਹਾਤਮਾ ਦੇ ਕੋਲ ਜਾਓ ਤੇ ਉਹ ਰੱਬੀ ਯਾਦ ਤੁਹਾਨੂੰ ਉਹਦੇ ਕੋਲ ਬੈਠਿਆਂ ਉਹਦੀ ਰੱਬੀ ਯਾਦ ਆ ਜਾਵੇ। ਇਸ ਕਰਕੇ ਬਾਬਾ ਫਰੀਦ ਸਾਹਿਬ ਕਹਿੰਦੇ, ਲੋਕੋ, ਰੱਬ ਦੇ ਰਾਹ 'ਤੇ ਜਾਣ ਵਾਲਿਓ, ਦਰਵੇਸ਼ਾਂ ਨੂੰ ਲੋੜੀਏ। ਇਸ ਰਾਹ 'ਤੇ ਤੁਰਦਿਆਂ ਸਾਧੂ ਸੰਗਤ ਕਰ, ਜਿੱਦਾਂ ਬਾਬਾ ਫਰੀਦ ਨੇ ਬਚਨ ਕੀਤਾ ਕਿ ਕਰ ਕਿਰਪਾ ਸਾਧ ਸੰਗ ਮੇਲੀ।